ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life. ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ ਤੇ ਤੰਦਰੁਸਤ ਹੋਵੋਗੇ। ਚਲਿਏ ਫਿਰ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੁਸੀਂ ਕੀ ਕਰਨਾ ਵਾ, ਤੁਹਾਨੂੰ ਬਹੁਤ ਚੰਗੀ ਤਰੀਕੇ ਨਾਲ ਪਤਾ ਹੈ। ਵੀਡੀਓਜ਼ ਨੂੰ ਲਾਈਕ ਕਰਨਾ ਆ, ਵੱਧ ਤੋਂ ਵੱਧ ਸ਼ੇਅਰ ਕਰਨਾ ਆ। ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਇੱਕ ਰਿਕੁਐਸਟ ਤੁਹਾਨੂੰ ਕਰਨਾ ਚਾਹੁੰਦੀ ਹਾਂ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਆ ਕਰੋ। ਸੋ ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਇੱਥੇ ਟਾਈਮ ਸੀਗਾ, ਬਸ ਮੈਂ ਇੱਥੇ ਤਿਆਰੀ ਕਰਦੀ ਪਈ ਸੀਗੀ ਬ੍ਰੇਕਫਾਸਟ ਦੀ। ਔਰ ਨਾ ਰਾਤੀ ਮੈਂ ਬਣਾਈ ਸੀਗੀ ਸੁੱਕੀ ਸਬਜ਼ੀ ਬਣਾਈ, ਬਸ ਮੈਂ ਓਨੀ ਕੁ ਸੀ ਕਿ ਰਾਤ ਦਾ ਸਾਡਾ ਰੋਟੀ ਦਾ ਸਰ ਜਾਵੇ, ਸਵੇਰੇ ਮੈਂ ਅਰਲੀ ਮਾਰਨਿੰਗ ਉੱਠ ਕੇ ਆਪਣੀ ਦਾਲ ਸਬਜ਼ੀ ਬਣਾ ਲਾਂਗੀ। ਹਸਬੰਡ ਅੱਜ ਕਹਿੰਦੇ ਸੀ ਕਿ ਮਾਰਨਿੰਗ ਦੇ ਵਿੱਚ ਦਾਲ ਬਣਾਉਣੀ, ਕਿਉਂਕਿ ਲੰਚ ਵਿੱਚ ਉਹ ਦਾਲ ਤੇ ਰੋਟੀ ਲੈ ਕੇ ਜਾਣਗੇ। ਮੈਂ ਵੀ ਸਵੇਰੇ ਰੋਟੀ ਖਾਣੀ ਹੁੰਦੀ, ਜਿਵੇਂ ਤੁਹਾਨੂੰ ਪਤਾ ਦੁਪਹਿਰ ਨੂੰ ਵੀ ਖਾਣੀ ਹੁੰਦੀ ਆ। ਮੈਂ ਨਾ ਅੱਜ ਸਵੇਰੇ ਹੀ ਦਾਲ ਬਣਾ ਕੇ ਰੱਖ ਲਈ ਆ, ਮੇਰਾ ਦੁਪਹਿਰ ਦਾ ਵੀ ਹੁਣ ਸਰ ਜਾਏਗਾ। ਬਸ ਆਪਣਾ ਕਿਚਨ ਵਾਲਾ ਸਾਰਾ ਮੈਂ ਕੰਮ ਨਿਪਟਾ ਲਿਆ, ਮਤਲਬ ਸਿਰਫ ਖਾਣੇ ਪੀਣੇ ਵਾਲਾ। ਦਾਲ ਬਣਾ ਕੇ ਉਸ ਤੋਂ ਬਾਅਦ ਰੋਟੀ ਬਣਾ ਕੇ ਹਸਬੰਡ ਵੀ ਚਲੇ ਗਏ ਸੀ ਕੰਮ ਤੇ। ਮੈਂ ਆਪਣੀ ਰੋਟੀ ਇੱਥੇ ਖਾ ਚੁੱਕੀ ਹਾਂ। ਉਸ ਤੋਂ ਬਾਅਦ ਮੈਂ ਸੋਫੇ ਵਾਲੇ ਰੂਮ ਦੇ ਵਿੱਚ ਆ ਗਈ ਸੀਗੀ। ਸੋਫੇ ਵਾਲੇ ਰੂਮ ਦੇ ਵਿੱਚ ਕੁਝ ਨਹੀਂ ਕਰਨਾ ਹੈਗਾ। ਮਾਰਨਿੰਗ ਉੱਠ ਕੇ ਕਾਫੀ ਹੱਦ ਤੱਕ ਸਾਰੀਆਂ ਚੀਜ਼ਾਂ ਮੇਰੀਆਂ ਹੋ ਜਾਂਦੀਆਂ, ਜਿਵੇਂ ਤੁਹਾਨੂੰ ਪਤਾ ਮਾਰਨਿੰਗ ਉੱਠ ਕੇ ਬਹੁਤ ਸਾਰੇ ਕੰਮ ਮੈਂ ਆਪਣੇ ਫਿਨਿਸ਼ ਕਰ ਲੈਂਦੀ ਆ। ਗੁਸ਼ੀਨ ਵੀ ਨਾ ਅੱਜ ਟਾਈਮ ਦੇ ਨਾਲ ਉੱਠ ਗਈ ਸੀਗੀ, ਬਸ ਉਹਨੂੰ ਵੀ ਇੱਥੇ ਮੈਂ ਨਾ ਰੂਮ ਆਪਣਾ ਜਿਹੜਾ ਸੋਫੇ ਵਾਲਾ ਥੋੜਾ ਜਿਹਾ ਸੈੱਟ ਕਰਕੇ ਬਿਠਾ ਦੂੰਗੀ ਔਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਜਿਹੜੇ ਛੋਟੇ-ਮੋਟੇ ਘਰ ਦੇ ਕੰਮ ਬਾਕੀ ਵਾਲੇ ਰਹਿ ਗਏ ਆ, ਉਹ ਮੈਂ ਕਰ ਲਾਂਗੀ। ਅੱਜ ਮੈਂ ਤੁਹਾਡੇ ਨਾਲ ਆਪਣੀ ਰੂਟੀਨ ਤਾਂ ਸ਼ੇਅਰ ਕਰਨੀ ਆ। ਜਿਵੇਂ ਤੁਹਾਨੂੰ ਕੱਲ ਲਾਈਵ ਦੇ ਵਿੱਚ ਮੈਂ ਦੱਸਿਆ ਸੀਗਾ, ਅੱਜ ਮੈਂ ਕਾਫੀ ਇੱਕ ਇੰਪੋਰਟੈਂਟ ਆ ਜਿਹੜੀ ਡਿਸਕਸ ਕਰਾਂਗੇ ਆਪਾਂ, ਇਹ ਕਹਿ ਸਕਦੇ ਹਾਂ। ਕਾਫੀ ਦਿਨ ਹੋ ਗਏ, ਮਤਲਬ ਹਫਤਾ ਦਸ ਦਿਨ ਹੋ ਗਏ, ਇੱਕ ਭੈਣ ਦੇ ਮੈਨੂੰ ਮੈਸੇਜ ਆਈ ਜਾ ਰਹੇ ਸੀ ਕਾਫੀ ਟਾਈਮ ਤੋਂ, ਜਿਵੇਂ ਕਿ ਉਹਨਾਂ ਦੇ ਨਾ ਤਿੰਨ ਬੱਚੇ ਆ, ਬਹੁਤ ਜ਼ਿਆਦਾ ਛੋਟੇ ਛੋਟੇ ਆ। ਉਹ ਕਹਿੰਦੇ ਵੀ ਮੈਂ ਕਈ ਵਾਰ ਮੈਨੂੰ ਸਟ੍ਰੈਸ ਹੋ ਜਾਂਦਾ, ਘਰ ਦੀਆਂ ਚੀਜ਼ਾਂ ਮੇਰੇ ਕੋਲ ਮੈਨੇਜ ਨਹੀਂ ਹੁੰਦੀਆਂ, ਬੱਚੇ ਜ਼ਿਆਦਾ ਛੋਟੇ ਆ, ਮਤਲਬ ਇੱਕ ਇੱਕ ਸਾਲ ਦਾ ਬੱਚਿਆਂ, ਡੇਢ ਡੇਢ ਸਾਲ ਦਾ ਗੈਪ ਆ, ਔਰ ਨਾ ਫਿਰ ਮੈਂ ਇਕੱਲੀ ਘਰ ਦੇ ਵਿੱਚ ਹੈਗੀ ਆ, ਸਾਰੀਆਂ ਚੀਜ਼ਾਂ ਮੈਂ ਖੁਦ ਕਰਨੀਆਂ ਹੁੰਦੀਆਂ ਔਰ ਬੱਚੇ ਵੀ ਛੋਟੇ ਆ, ਘਰ ਦੀ ਸਫਾਈ ਵੀ ਤੁਹਾਨੂੰ ਪਤਾ ਆ, ਘਰ ਦੇ ਕਿੰਨੇ ਸਾਰੇ ਕੰਮ ਹੁੰਦੇ ਆ। ਸਭ ਤੋਂ ਪਹਿਲਾਂ ਕੁਕਿੰਗ ਵਾਲਾ ਕੰਮ ਹੀ ਆਪਣਾ ਖਤਮ ਨਹੀਂ ਹੁੰਦਾ ਪੂਰਾ ਦਿਨ। ਪਤਾ ਕੀ ਗੱਲ ਆ, ਅਗਰ ਮੈਂ ਐਕਸਪੀਰੀਅੰਸ ਦੀ ਗੱਲ ਕਰਾਂ, ਹੁਣ ਦੇਖੋ ਮੇਰੇ ਔਰ ਉਹਨਾਂ ਦੀ ਜਿਹੜਾ ਐਕਸਪੀਰੀਅੰਸ ਆ ਉਹ ਬਿਲਕੁਲ ਡਿਫਰੈਂਟ ਆ, ਕਿਉਂਕਿ ਉਹਨਾਂ ਕੋਲ ਤਿੰਨ ਬੱਚੇ ਆ, ਮੇਰੇ ਕੋਲ ਉਸ ਟਾਈਮ ਸਿਰਫ ਇੱਕੋ ਹੀ ਮੇਰੀ ਬੇਟੀ ਸੀ। ਉਹਨੂੰ ਲੈ ਕੇ ਮੇਰੀਆਂ ਬਹੁਤ ਸਾਰੀਆਂ ਚੀਜ਼ਾਂ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਆ ਕਿ ਉਸ ਟਾਈਮ ਮੈਂ ਵੀ ਬਹੁਤ ਜ਼ਿਆਦਾ ਗਲਤੀਆਂ ਕੀਤੀਆਂ ਆਪਣੀ ਲਾਈਫ ਦੇ ਵਿੱਚ, ਜਾਂ ਫਿਰ ਇਹ ਕਹਿ ਸਕਦੇ ਹੋ ਉਦੋਂ ਮੈਨੂੰ ਬਹੁਤ ਸਾਰੀ ਨੌਲੇਜ ਨਹੀਂ ਸੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿ ਬੇਬੀ ਨੂੰ ਲੈ ਕੇ ਕਿਸ ਤਰੀਕੇ ਨਾਲ ਆਪਾਂ ਚੀਜ਼ਾਂ ਨੂੰ ਟੈਕਲ ਕਰ ਸਕਦੇ ਹਾਂ। ਜਿੱਦਾਂ ਜਿੱਦਾਂ ਤੁਹਾਡਾ ਬੱਚਾ ਵੱਡਾ ਹੁੰਦਾ ਰਹਿੰਦਾ ਨਾ, ਉੱਦਾਂ ਉੱਦਾਂ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਚੀਜ਼ਾਂ ਦਾ, ਖੁਦ ਬਖੁਦ ਤੁਹਾਨੂੰ ਸਾਰੀਆਂ ਚੀਜ਼ਾਂ ਆਪਣੇ ਆਪ ਆਉਣ ਲੱਗ ਜਾਂਦੀਆਂ ਹੁੰਦੀਆਂ। ਪਤਾ ਕੀ ਗੱਲ ਹੈ, ਇਹ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਕਿਸੇ ਦੇ ਸਮਝਾਏ ਤੇ ਬਿਲਕੁਲ ਵੀ ਨਹੀਂ ਹੁੰਦੀਆਂ, ਆਟੋਮੈਟਿਕਲੀ ਐਕਸਪੀਰੀਅੰਸ ਕਰਕੇ ਹੀ ਤੁਸੀਂ ਆਪਣੇ ਐਕਸਪੀਰੀਅੰਸ ਤੋਂ ਸਿੱਖਦੇ ਰਹਿੰਦੇ ਆ। ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਇਹੀ ਬਸ ਆਪਣਾ ਐਕਸਪੀਰੀਅੰਸ ਆ ਸ਼ੇਅਰ ਕਰੂੰਗੀ ਔਰ ਨਾ ਕੋਸ਼ਿਸ਼ ਕਰੂੰਗੀ ਬਹੁਤ ਵਧੀਆ ਔਰ ਚੰਗੇ ਤਰੀਕੇ ਨਾਲ ਤੁਹਾਨੂੰ ਸਾਰੀਆਂ ਚੀਜ਼ਾਂ ਚੰਗੀ ਤਰੀਕੇ ਨਾਲ ਐਕਸਪਲੇਨ ਕਰਾਂ, ਹਰ ਇੱਕ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੀ।
ਸ਼ੀਨ, ਜਲਦੀ ਜਲਦੀ ਸਾਰਿਆਂ ਨੂੰ ਹੈਲੋ ਕਰ ਦਿਓ, ਸਤਿ ਸ਼੍ਰੀ ਅਕਾਲ ਵੀ ਕਰ ਦਿਓ ਜੀ। ਚੰਗੀ ਤਰ੍ਹਾਂ ਕਰੋ ਸਤਿ ਸ਼੍ਰੀ ਅਕਾਲ ਜੀ। ਹਾਂ, ਦੇਖੋ ਸ਼ੀਨੂ ਨੂੰ ਅਸੀਂ ਕਰ ਦਿੱਤਾ ਸਵੇਰੇ ਸਵੇਰੇ ਨਹਾ ਕੇ ਹੋ ਚੁੱਕਿਆ ਰੈਡੀ। ਸ਼ੀਨੂ ਪੋਨੀ ਦਿਖਾ ਦਿਓ। ਸ਼ੀਨੂ ਪੋਨੀ ਬਹੁਤ ਮੁਸ਼ਕਲ ਕਰਾਂਦਾ ਆ, ਐਦਾਂ ਸੋਹਣੀ ਜਿਹੀ ਅਸੀਂ ਇਹਦੀ ਪੋਨੀ ਕਰਤੀ ਆ। ਤੇ ਹੁਣ ਇੱਥੇ ਬੈਠ ਕੇ ਦੇਖਦਾ ਪਿਆ ਇਹ ਟੀਵੀ ਔਰ ਮੰਮਾ ਕਰੂਗੀ ਕੰਮ, ਹਨਾ? ਲਗਾ ਦਾਂ ਹੁਣ ਆਵਾਜ਼ ਕਰਦਾ? ਓਕੇ, ਆਲੋ ਤੁਸੀਂ ਕਰ ਲਓ ਆਪੇ। ਗੁਰਸ਼ੀਨ ਨੂੰ ਨਾ ਮੈਂ ਸਵੇਰੇ ਹੀ ਅੱਜ ਰੈਡੀ ਕਰ ਦਿੱਤਾ ਸੀ ਨਵਾ ਕੇ। ਮੈਂ ਕਿਹਾ ਫਿਰ ਮੈਂ ਆਪਣਾ ਕੰਮ ਆ ਸਾਰਾ ਦਿਨ ਕਰਦੀ ਰਹੂੰਗੀ। ਔਰ ਨਾ ਬਸ ਰੂਮ ਆਪਣਾ ਸੈੱਟ ਕਰਕੇ ਕਿਚਨ ਦੇ ਵਿੱਚ ਮੈਂ ਆ ਗਈ ਹਾਂ। ਨਾਲ ਨਾਲ ਤੁਹਾਨੂੰ ਪਤਾ ਮੈਂ ਆਪਣੀ ਰੂਟੀਨ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਔਰ ਨਾ ਬਸ ਇੱਥੇ ਮੈਂ ਮਲਾਈ ਪਈ ਹੋਈ ਸੀ, ਥੋੜ੍ਹੀ ਥੋੜ੍ਹੀ ਮਲਾਈ ਮੈਂ ਡੇਲੀ ਕਲੈਕਟ ਕਰਦੀ ਹੀ ਰਹਿੰਦੀ ਆ। ਅੱਜ ਨਾ ਮੈਂ ਕਿਹਾ ਇਹਨਾਂ ਨੂੰ ਮੈਂ ਜਾਗ ਵੀ ਲਾ ਦੇਣੀ ਆ, ਕਿਉਂਕਿ ਜਿਹੜਾ ਮੇਰਾ ਘੇ ਆ ਉਹ ਖਤਮ ਹੋਣ ਵਾਲਾ ਸੀਗਾ। ਜਿੰਨੀ ਕੁ ਵੀ ਮੇਰੇ ਕੋਲ ਮਲਾਈ ਇਕੱਠੀ ਹੋ ਜਾਂਦੀ ਨਾ, ਜਿੰਨੀ ਕੁ ਮੈਨੂੰ ਲੱਗਦੀ ਆ ਕਿ ਮੈਂ ਨਾਲ ਦੀ ਨਾਲ ਇਹਨੂੰ ਨਾ ਫਿਰ ਜਾਗ ਲਗਾ ਕੇ ਮਤਲਬ ਇਹਦਾ ਘੇ ਵਗੈਰਾ ਕੱਢ ਲੈਂਦੀ ਆ। ਜ਼ਿਆਦਾਤਰ ਮੈਂ ਕੋਸ਼ਿਸ਼ ਕਰਦੀ ਹੁੰਦੀ ਵੀ ਘਰ ਦਾ ਘੇ ਹੀ ਯੂਜ਼ ਕਰਾਂ। ਜਿੱਦਾਂ ਹੁਣ ਕਈ ਵਾਰ ਐਮਰਜੈਂਸੀ 'ਚ ਵਿੱਚ ਵਿਚਾਲੇ ਖਤਮ ਹੋ ਜਾਂਦਾ, ਫਿਰ ਮੈਨੂੰ ਬਾਜ਼ਾਰ ਤੋਂ ਬਾਏ ਕਰਨਾ ਪੈਂਦਾ ਆ। ਚਲਿਏ ਫਿਰ ਨਾਲ ਨਾਲ ਆਪਣੇ ਟੌਪਿਕ ਤੇ ਵੀ ਆ ਜਾਂਦੇ ਹਾਂ। ਛੋਟੇ ਬੱਚੇ ਨਾਲ ਆਪਣੇ ਘਰ ਨੂੰ ਮੈਨੇਜ ਅਸੀਂ ਕਿਵੇਂ ਕਰੀਏ, ਔਰ ਇਹ ਸਾਡੀ ਲਾਈਫ ਦਾ ਇੱਕ ਐਦਾਂ ਦਾ ਫੇਸ ਹੁੰਦਾ ਆ ਜਿੱਥੇ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ। ਕਈ ਵਾਰ ਨਾ ਚੀਜ਼ਾਂ ਆਊਟ ਆਫ ਕੰਟਰੋਲ ਹੋ ਜਾਂਦੀਆਂ ਔਰ ਉਸ ਟਾਈਮ ਸਾਨੂੰ ਕਿਸੇ ਨਾ ਕਿਸੇ ਦੀ ਜ਼ਰੂਰਤ ਪੈ ਜਾਂਦੀ ਆ। ਕਦੇ-ਕਦੇ ਕਿਸੇ ਦੀ ਕਹੀ ਹੋਈ ਗੱਲ ਵੀ ਜਾਂ ਫਿਰ ਸਮਝਾਈ ਹੋਈ ਗੱਲਾਂ ਵੀ ਸਾਨੂੰ ਬਹੁਤ ਜ਼ਿਆਦਾ ਰਿਲੈਕਸ ਕਰ ਦਿੰਦੀਆਂ ਨੇ। ਜਦੋਂ ਸਾਡੇ ਬੱਚੇ ਛੋਟੇ ਹੁੰਦੇ ਆ, ਉਦੋਂ ਸਾਡੀ ਲਾਈਫ ਦੀ ਪ੍ਰਾਇਓਰਟੀ ਬਿਲਕੁਲ ਚੇਂਜ ਹੋ ਜਾਂਦੀ ਆ। ਨਾ ਤਾਂ ਅਸੀਂ ਆਪਣਾ ਸਹੀ ਤਰੀਕੇ ਨਾਲ ਖਿਆਲ ਰੱਖ ਪਾਉਂਦੇ ਆ ਔਰ ਨਾ ਹੀ ਘਰ ਸਹੀ ਤਰੀਕੇ ਨਾਲ ਮੈਨੇਜ ਕਰ ਪਾਉਂਦੇ ਆ, ਕਿਉਂਕਿ ਉਸ ਟਾਈਮ ਸਾਡੀ ਸਭ ਤੋਂ ਪਹਿਲੇ ਪ੍ਰਾਇਓਰਟੀ ਸਾਡਾ ਬੱਚਾ ਹੁੰਦਾ ਆ। ਬੱਚੇ ਜਦੋਂ ਬਹੁਤ ਛੋਟੇ ਹੁੰਦੇ ਆ ਨਾ, ਉਦੋਂ ਉਹਨਾਂ ਦੇ ਅਕੋਰਡਿੰਗ ਸਾਨੂੰ ਆਪਣਾ ਟਾਈਮ ਨੂੰ ਸੈੱਟ ਕਰਨਾ ਪੈਂਦਾ ਆ ਔਰ ਆਪਣੇ ਟਾਈਮ ਨੂੰ ਐਡਜਸਟ ਕਰਨਾ ਪੈਂਦਾ ਆ, ਕਿਉਂਕਿ ਉਸ ਟਾਈਮ ਸਾਨੂੰ ਉਹਨਾਂ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ, ਕਿਉਂਕਿ ਉਸ ਟਾਈਮ ਬੱਚੇ ਸਾਡੇ ਅਕੋਰਡਿੰਗ ਬਿਲਕੁਲ ਵੀ ਨਹੀਂ ਚੱਲਦੇ, ਕਿਉਂਕਿ ਉਹ ਬਹੁਤ ਛੋਟੇ ਹੁੰਦੇ ਆ। ਇੱਕ ਚੀਜ਼ ਮੇਰੀ ਮੰਮੀ ਨੇ ਕਹੀ ਸੀ, ਉਹ ਗੱਲ ਮੈਨੂੰ ਕਾਫੀ ਵਧੀਆ ਲੱਗੀ ਔਰ ਉਸ ਗੱਲ ਨੂੰ ਮੈਂ ਕਾਫੀ ਹੱਦ ਤੱਕ ਫੋਲੋ ਵੀ ਕੀਤਾ ਆ। ਜਦੋਂ ਬੱਚਾ ਸੋ ਜਾਂਦਾ ਆ ਨਾ, ਔਰ ਅਗਰ ਤੁਹਾਡੀ ਬਾਡੀ ਅਲਾਓ ਕਰਦੀ ਆ ਕੰਮ ਕਰਨ ਵਾਸਤੇ, ਕੋਸ਼ਿਸ਼ ਕਰੋ ਉਸ ਟਾਈਮ ਕੰਮ ਨੂੰ ਖਤਮ ਕਰਨ ਦੀ। ਔਰ ਕੰਮ ਅਗਰ ਹੋ ਗਿਆ ਤਾਂ ਵੀ ਠੀਕ ਆ, ਨਹੀਂ ਹੋਇਆ ਤਾਂ ਕੋਈ ਗੱਲ ਨਹੀਂ, ਸਟ੍ਰੈਸ ਬਿਲਕੁਲ ਵੀ ਨਹੀਂ ਲੈਣਾ। ਕਿਸੇ ਵੀ ਚੀਜ਼ ਬਾਰੇ ਸੋਚ ਕੇ ਸਾਡੀ ਜਿਹੜੀ ਸਟਰੈਂਥ ਆ ਵੀਕ ਹੋ ਜਾਂਦੀ ਹੈ ਔਰ ਮੈਂਟਲੀ ਵੀਕ ਹੋਣ ਅਸੀਂ ਲੱਗ ਜਾਂਦੇ ਆ। ਸਾਡੀ ਜਿਹੜੀ ਸਾਰੀ ਹਾਊਸ ਵਾਈਫ ਜਾਂ ਫਿਰ ਨਿਊ ਮਦਰ ਦਾ ਇੱਕ ਐਦਾਂ ਦਾ ਫੇਸ ਹੁੰਦਾ ਨਾ, ਜਦੋਂ ਸਾਡੇ ਬੱਚੇ ਬਹੁਤ ਜ਼ਿਆਦਾ ਛੋਟੇ ਹੁੰਦੇ ਆ ਔਰ ਘਰ ਦੇ ਬਿਲਕੁਲ ਸਹੀ ਤਰੀਕੇ ਨਾਲ ਮੈਨੇਜ ਹੋਣਾ ਪੋਸੀਬਲ ਨਹੀਂ ਹੁੰਦਾ। ਆਪਣਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਆ। ਲਾਈਫ ਵਿੱਚ ਅਸੀਂ ਕਦੇ ਵੀ ਕਿਤੇ ਵੀ ਜਾਂ ਫਿਰ ਇੱਦਾਂ ਦੀ ਚੇਂਜ ਆ ਜਾਂਦਾ, ਜਦੋਂ ਸਭ ਤੋਂ ਪਹਿਲਾਂ ਸਾਨੂੰ ਖੁਦ ਵਿੱਚ ਬਦਲਾਵ ਕਰਨ ਦੀ ਜ਼ਰੂਰਤ ਪੈਂਦੀ ਆ। ਔਰ ਜਿਸ ਤਰੀਕੇ ਅਸੀਂ ਆਪਣੇ ਬੱਚੇ ਦੀ ਡਾਈਟ ਜਾਂ ਫਿਰ ਹੈਲਥ ਫੂਡ ਦਾ ਧਿਆਨ ਰੱਖਦੇ ਹਾਂ, ਠੀਕ ਉਸੇ ਤਰੀਕੇ ਦੇ ਨਾਲ ਸਾਨੂੰ ਆਪਣੀ ਹੈਲਥ ਔਰ ਡਾਈਟ ਦਾ ਵੀ ਧਿਆਨ ਰੱਖਣਾ ਪੈਂਦਾ ਆ, ਕਿਉਂਕਿ ਜਦ ਸਾਡੀ ਹੈਲਥ ਠੀਕ ਰਹੂਗੀ ਤਾਂ ਹੀ ਅਸੀਂ ਬਾਕੀ ਦੀਆਂ ਚੀਜ਼ਾਂ ਨੂੰ ਮੈਨੇਜ ਕਰ ਸਕਦੇ ਹਾਂ।
ਔਰ ਮੈਂ ਹਮੇਸ਼ਾ ਆਪਣੇ ਬੱਚੇ ਦਾ ਔਰ ਆਪਣਾ ਟਾਈਮ ਟੇਬਲ ਬਣਾਇਆ ਹੋਇਆ ਸ਼ੁਰੂ ਤੋਂ, ਜਦੋਂ ਦੀ ਮੇਰੀ ਬੇਟੀ ਹੋਈ ਆ। ਫਿਰ ਚਾਹੇ ਬੱਚੇ ਤੁਹਾਡੇ ਛੋਟੇ ਹੋਣ ਜਾਂ ਫਿਰ ਬੜੇ, ਇਹ ਸਭ ਸਾਰੀਆਂ ਜਿਹੜੀਆਂ ਚੀਜ਼ਾਂ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ ਔਰ ਅਸੀਂ ਆਪਣੀ ਪ੍ਰਾਇਰਟੀ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਫਿਕਸ ਕਰ ਸਕਦੇ ਹਾਂ। ਸਾਡੇ ਸਾਰਿਆਂ ਦੀ ਲਾਈਫ ਵਿੱਚ ਕੋਈ ਨਾ ਕੋਈ ਅਰਜੈਂਟ ਜਾਂ ਫਿਰ ਇੰਪੋਰਟੈਂਟ ਕੰਮ ਹੁੰਦੇ ਆ ਔਰ ਜਿਨ੍ਹਾਂ ਨੂੰ ਅਸੀਂ ਅੱਜ ਹੀ ਕਰਨਾ ਹੁੰਦਾ ਹੈ, do it today, ਜਿਨ੍ਹਾਂ ਨੂੰ ਅਸੀਂ ਕੱਲ੍ਹ 'ਤੇ ਵੀ ਛੱਡ ਸਕਦੇ ਹਾਂ। ਔਰ ਦੂਸਰੀ ਸਾਈਡ ਤੇ ਮੈਂ ਆਪਣੇ ਸਾਰੇ ਬਰਤਨ ਸਾਫ਼ ਕਰ ਦਿੱਤੇ ਆ ਔਰ ਜਿਹੜਾ ਮੇਰਾ ਗੈਸ ਵਾਲਾ ਏਰੀਆ ਸੀ, ਉਹਨੂੰ ਵੀ ਸਾਰਾ ਕਲੀਨ ਕਰ ਦਿੱਤਾ ਆ। ਔਰ ਨਾ ਗੈਸ ਵਗੈਰਾ ਸਾਫ਼ ਕਰਨ ਤੋਂ ਪਹਿਲਾਂ ਮੈਂ ਜਿਹੜਾ ਸਿੰਕ ਏਰੀਆ ਸੀਗਾ, ਉਹਦੇ ਵਿੱਚ ਜਿਹੜਾ ਮਤਲਬ ਮੇਰਾ ਕਲੀਨਿੰਗ ਵਾਲਾ ਪਾਊਡਰ ਆ, ਉਹਨੂੰ ਇੱਕ ਵਾਰੀ ਮੈਂ ਜ਼ਰੂਰ ਲਗਾ ਦਿੰਦੀ ਹੁੰਦੀ ਆ। ਲਗਾ ਕੇ ਦਸ ਮਿੰਟ ਛੱਡ ਦਿੰਦੀ ਹੁੰਦੀ ਆ। ਉਸ ਤੋਂ ਬਾਅਦ ਜਿੰਨੇ ਵੀ ਜਿੱਦੀ ਵਗੈਰਾ ਦਾਗ ਹੁੰਦੇ, ਉਹ ਸਾਰੇ ਨਿਕਲ ਜਾਂਦੇ ਆ। ਬਸ ਉਸ ਤੋਂ ਬਾਅਦ ਹੁਣ ਜਿਹੜਾ ਮੇਰਾ ਸਿੰਕ ਏਰੀਆ, ਉਹਨੂੰ ਮੈਂ ਚੰਗੀ ਤਰੀਕੇ ਨਾਲ ਕਲੀਨ ਕਰ ਲਾਂਗੀ। ਬੱਚੇ ਜਦੋਂ ਛੋਟੇ ਹੁੰਦੇ ਆ ਨਾ, ਸਭ ਤੋਂ ਪਹਿਲਾਂ ਸਾਡੀ ਪ੍ਰਾਇਓਰਟੀ ਹੁੰਦੀ ਕੁਕਿੰਗ ਔਰ ਉਹਦੀ ਕੇਅਰ। ਕੁਝ ਇੱਦਾਂ ਦੇ ਕੰਮ ਜਿਹੜੇ ਅਸੀਂ ਕੱਲ੍ਹ 'ਤੇ ਨਹੀਂ ਛੱਡ ਸਕਦੇ ਔਰ ਉਹਨਾਂ ਸਾਰੇ ਜਿਹੜੇ ਕੰਮਾਂ ਨੂੰ ਸਾਨੂੰ ਪੂ ਸਾਨੂੰ ਹੀ ਪੂਰਾ ਕਰਨਾ ਹੁੰਦਾ ਆ। ਘਰ ਦੇ ਕੰਮਾਂ ਨੂੰ ਕੁਛ ਨਾ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਣਾ ਸ਼ਡਿਊਲ ਅਸੀਂ ਬਣਾ ਕੇ ਸੈੱਟ ਕਰ ਸਕਦੇ ਹਾਂ। ਬਹੁਤ ਕੰਮ ਜ਼ਰੂਰੀ ਨਹੀਂ ਹੁੰਦੇ, ਫਿਰ ਵੀ ਉਹਨਾਂ ਨੂੰ ਕਰਨਾ ਜ਼ਰੂਰੀ ਹੋ ਜਾਂਦਾ ਆ। ਜਿਵੇਂ ਘਰ ਦੀ ਸਫਾਈ, ਕੱਪੜਿਆਂ ਦੀ ਕਲੀਨਿੰਗ, ਕੱਪੜਿਆਂ ਨੂੰ ਪ੍ਰੈਸ ਕਰਨਾ ਹੋ ਗਿਆ। ਇਹ ਸਾਰੇ ਕੰਮਾਂ ਨੂੰ ਅਸੀਂ ਆਪਣੇ ਟਾਈਮ ਦੇ ਅਕੋਰਡਿੰਗ ਸ਼ਡਿਊਲ ਕਰ ਸਕਦੇ ਹਾਂ। ਹਰ ਦਿਨ ਸਾਡਾ ਰੂਟੀਨ ਸੇਮ ਨਹੀਂ ਹੁੰਦਾ। ਕਈ ਵਾਰ ਅਸੀਂ ਕਾਫੀ ਪ੍ਰੋਡਕਟਿਵ ਫੀਲ ਕਰਦੇ ਹਾਂ, ਕਈ ਵਾਰ ਸਾਡੇ ਕੋਲ ਬਹੁਤ ਘੱਟ ਟਾਈਮ ਹੁੰਦਾ ਇਹ ਸਾਰੀਆਂ ਚੀਜ਼ਾਂ ਨੂੰ ਕਰਨ ਵਾਸਤੇ। ਅਗਰ ਉਸ ਦਿਨ ਤੁਸੀਂ ਫ੍ਰੀ ਬੈਠੇ ਹੋ ਜਾਂ ਫਿਰ ਬੱਚਾ ਤੁਹਾਡਾ ਸੋ ਗਿਆ, ਬਿਨਾਂ ਆਲਸ ਕੀਤੇ ਸਭ ਤੋਂ ਪਹਿਲਾਂ ਅਸੀਂ ਆਪਣੇ ਕੰਮ ਨੂੰ ਫਿਨਿਸ਼ ਕਰ ਸਕਦੇ ਹਾਂ। ਕੁਝ ਕੰਮ ਇੱਦਾਂ ਦੇ ਹੁੰਦੇ ਆ ਜਿਹੜੇ ਜ਼ਿਆਦਾ ਇੰਪੋਰਟੈਂਟ ਤਾਂ ਨਹੀਂ ਹੁੰਦੇ ਔਰ ਇਹ ਸਾਰੇ ਕੰਮ ਕਰਨ ਲਈ ਤੁਸੀਂ ਕਿਸੇ ਦੂਸਰੇ ਦੀ ਹੈਲਪ ਲੈ ਸਕਦੇ ਆ। ਜਿਵੇਂ ਕਿਸੇ ਚੀਜ਼ ਦੀ ਸ਼ੋਪਿੰਗ ਹੋ ਗਈ, ਬੱਚੇ ਲਈ ਕੁਛ ਨਾ ਕੁਛ ਸਮਾਨ ਆਪਣਾ ਪਰਚੇਜ਼ ਕਰਨਾ ਹੁੰਦਾ ਆ। ਹਰ ਘਰ ਅਲੱਗ ਹੁੰਦਾ ਆ ਔਰ ਆਪਣੇ ਅਕੋਰਡਿੰਗ ਉਹਨੂੰ ਕੰਮ ਕਰਨ ਦਾ ਤਰੀਕਾ ਵੀ ਅਲੱਗ-ਅਲੱਗ ਹੀ ਹੁੰਦਾ ਆ। ਔਰ ਹਾਂ, ਸਾਡੀ ਲਾਈਫ ਵਿੱਚ ਕੁਝ ਇੱਦਾਂ ਦੇ ਕੰਮ ਵੀ ਹੁੰਦੇ ਆ ਜਿਹਨੂੰ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਔਰ ਨਾ ਹੀ ਸਾਡੇ ਲਈ ਉਹ ਪ੍ਰੋਡਕਟਿਵ ਹੁੰਦੇ ਆ, ਨਾ ਹੀ ਹੈਲਪਫੁਲ ਹੁੰਦੇ ਆ। ਜਿਵੇਂ ਸੋਸ਼ਲ ਮੀਡੀਆ ਸਕਰੋਲਿੰਗ ਦੀ ਵਜ੍ਹਾ ਕਿਸੇ ਕੋਲ ਬੈਠ ਕੇ ਗੱਪੇ ਮਾਰਨਾ ਔਰ ਫਿਰ ਜਿੱਥੇ ਇੰਪੋਰਟੈਂਟ ਨਹੀਂ ਆ ਉੱਥੇ ਬੇਵਜ੍ਹਾ ਕਿਸੇ ਨੂੰ ਖੁਸ਼ ਕਰਨਾ, ਮਤਲਬ ਆਪਣਾ ਟਾਈਮ ਵੇਸਟ ਕਰਨਾ। Please stop doing this. ਇਹ ਸਾਰੀਆਂ ਚੀਜ਼ਾਂ ਤੁਹਾਡਾ ਬਹੁਤ ਸਾਰਾ ਟਾਈਮ ਵੇਸਟ ਕਰਦੀਆਂ ਆ। ਔਰ ਮਾਰਨਿੰਗ ਨਾ ਸਮੇਂ ਜਿੱਦਾਂ ਸਵੇਰੇ ਮੈਂ ਉੱਠ ਕੇ ਆਪਣਾ ਝਾੜੂ ਪੋਚੇ ਵਾਲਾ ਕੰਮ ਕਰ ਲੈਂਦੀ ਹਾਂ। ਇੱਥੇ ਨਾ ਕਿਚਨ ਤਾਂ ਮੇਰੀ ਪੂਰੀ ਕਲੀਨ ਹੋ ਗਈ, ਤੁਸੀਂ ਦੇਖ ਹੀ ਸਕਦੇ ਆ। ਨਾਲ ਨਾਲ ਮੈਂ ਆਪਣੀ ਰੂਟੀਨ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹਾਂ। ਬਸ ਭਾਂਡੇ ਵਗੈਰਾ, ਜਿੱਦਾਂ ਮੇਰੀ ਕਿਚਨ ਸਾਫ਼ ਹੋ ਜਾਂਦੀ ਆ ਨਾ, ਉਸ ਤੋਂ ਬਾਅਦ ਨੀਚੇ ਇੱਕ ਵਾਰੀ ਮੈਂ ਪੋਚਾ ਜ਼ਰੂਰ ਘੁਮਾ ਦਿੰਦੀ ਹਾਂ। ਤੁਹਾਨੂੰ ਪਤਾ ਨੀਚੇ ਗਿੱਲਾ ਹੋ ਜਾਂਦਾ, ਉਹ ਪੈਰਾਂ ਨਾਲ ਫਿਰ ਪੂਰੇ ਘਰ ਦੇ ਵਿੱਚ ਗੰਦ ਪੈ ਜਾਂਦਾ ਆ। ਅਤੇ ਬਸ ਇੱਥੇ ਮੈਂ ਆਪਣਾ ਪੋਚਾ ਮਾਰ ਲਿਆ। ਹੁਣ ਉਸ ਤੋਂ ਉਸ ਤੋਂ ਬਾਅਦ ਆਪਣਾ ਜਿਹੜਾ ਬਾਕੀ ਵਾਲਾ ਕੰਮ ਆ ਉਹ ਕਰਾਂਗੀ। ਔਰ ਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਮਾਰਨਿੰਗ ਮੈਂ ਆਪਣਾ ਬ੍ਰੇਕਫਾਸਟ ਤਾਂ ਕਰ ਲਿਆ ਸੀਗਾ, ਬਟ ਗੁਰਸ਼ੀਨ ਨੇ ਨਹੀਂ ਕੀਤਾ ਸੀ।
ਅੱਜ ਨਾ ਉਹਨੇ ਉੱਠਦੀ ਨੇ ਥੋੜ੍ਹਾ ਬਹੁਤਾ ਕੋਈ ਨਾ ਕੋਈ ਫਰੂਟ ਲੈ ਲਿਆ ਸੀਗਾ। ਬਸ ਹੁਣ ਮੈਂ ਸੋਚਿਆ ਕਿਚਨ ਤਾਂ ਮੇਰੀ ਸਾਰੀ ਸਾਫ਼ ਹੋ ਚੁੱਕੀ, ਸਭ ਤੋਂ ਪਹਿਲਾਂ ਨਾ ਮੈਂ ਗੁਰਸ਼ੀਨ ਦਾ ਖਾਣਾ ਰੈਡੀ ਕਰ ਦੇਵਾਂ। ਜਿਵੇਂ ਤੁਸੀਂ ਮੈਨੂੰ ਕਈ ਵਾਰ ਪੁੱਛਦੇ ਹੁੰਦੇ, ਤੁਸੀਂ ਦੀਦੀ ਗੁਰਸ਼ੀਨ ਨੂੰ ਰੋਟੀ ਬਹੁਤ ਘੱਟ ਦਿੰਦੇ ਆ। ਦੇਖਿਓ, ਰੋਟੀ ਵੀ ਮੈਂ ਦਿੰਨੀ ਜਿੰਨੀ ਕੁ ਮੈਨੂੰ ਲੱਗਦੀ ਹੁੰਦੀ ਰੋਟੀ ਦੇਣ ਵਾਲੀ ਆ, ਨਾਲ ਨਾਲ ਮੈਂ ਕੁਛ ਨਾ ਕੁਛ ਹੈਲਦੀ ਚੀਜ਼ਾਂ ਵੀ ਜ਼ਰੂਰ ਉਹਦੀ ਲਾਈਫ ਦੇ ਵਿੱਚ ਐਡ ਕਰਦੀ ਹੁੰਦੀ ਆ। ਅੱਜ ਨਾ ਉਹਦੇ ਵਾਸਤੇ ਮੈਂ ਸੈਂਡਵਿਚ ਬਣਾਉਂਗੀ। ਮੈਂ ਨਾ ਥੋੜ੍ਹਾ ਜਿਹਾ ਟਮਾਟਰ ਔਰ ਖੀਰਾ ਕੱਟ ਲਿਆ ਆ ਔਰ ਉਸ ਤੋਂ ਬਾਅਦ ਬਸ ਥੋੜ੍ਹੀ ਜਿਹੀ ਨਾ ਮਿਓਨੀਜ਼ ਲਗਾ ਲੂੰਗੀ ਬ੍ਰੈਡ 'ਤੇ। ਬ੍ਰੈਡ ਨੂੰ ਨਾ ਥੋੜ੍ਹਾ ਜਿਹਾ ਮੈਂ ਮਤਲਬ ਰੋਸਟ ਕਰ ਲਿਆ ਸੀਗਾ ਦੇਸੀ ਘੇ ਦੇ ਵਿੱਚ। ਉਸ ਤੋਂ ਬਾਅਦ ਬਸ ਟਮਾਟਰ ਔਰ ਖੀਰੇ ਨੂੰ ਨਾ ਚੰਗੀ ਤਰੀਕੇ ਨਾਲ ਮਿਓਨੀਜ਼ ਮੈਂ ਲਗਾ ਲਈ ਸੀ। ਮਿਓਨੀਜ਼ ਦੇ ਨਾਲ ਨਾ ਬੱਚਿਆਂ ਨੂੰ ਥੋੜ੍ਹਾ ਟੇਸਟ ਵਧੀਆ ਲੱਗਦਾ, ਫਿਰ ਉਹ ਖਾ ਲੈਂਦੇ ਆ। ਬਸ ਉਸ ਤੋਂ ਬਾਅਦ ਜਿਹੜਾ ਖੀਰਾ ਔਰ ਟਮਾਟਰ ਨਾ ਬ੍ਰੈਡ ਦੇ ਵਿੱਚ ਇਸ ਤਰੀਕੇ ਨਾਲ ਗੋਲ-ਗੋਲ ਸਲਾਈਸ ਕਰਕੇ ਮੈਂ ਕੱਟ ਲਿਆ ਔਰ ਨਾ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਕਾਲਾ ਨਮਕ ਔਰ ਥੋੜ੍ਹੀ ਜਿਹੀ ਬਿਲਕੁਲ ਮਤਲਬ ਬਿਲਕੁਲ ਥੋੜ੍ਹੀ ਜਿਹੀ ਨਾ ਕਾਲੀ ਮਿਰਚ ਐਡ ਕਰ ਦੂੰਗੀ, ਉਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਉਹ ਨਾ ਜਿਹੜੇ ਟਮਾਟਰ ਔਰ ਖੀਰਾ ਆ ਥੋੜ੍ਹਾ ਜਿਹਾ ਬਚ ਜਾਂਦਾ, ਉਹ ਬਾਅਦ ਵਿੱਚ ਨਾ ਫਿਰ ਖਾ ਲੈਂਦੀ ਆ। ਔਰ ਮੈਂ ਨਾਲ ਥੋੜ੍ਹਾ ਜਿਹਾ ਰੱਖ ਲਿਆ ਸੀਗਾ ਔਰ ਨਾਲ ਨਾਲ ਬਸ ਜਿਹੜਾ ਮੇਰਾ ਸਮਾਨ ਨਾ ਮੈਂ ਯੂਜ਼ ਕਰੀ ਜਾਊਂਗੀ, ਨਾਲ ਨਾਲ ਉਹਨਾਂ ਨੂੰ ਮੈਂ ਚੱਕ ਕੇ ਆਪਣੀ ਆਪਣੀ ਜਗ੍ਹਾ 'ਤੇ ਵੀ ਸੈੱਟ ਕਰ ਦੂੰਗੀ। ਔਰ ਬਸ ਇੱਥੇ ਗੁਰਸ਼ੀਨ ਦਾ ਬ੍ਰੇਕਫਾਸਟ ਹੋ ਚੁੱਕਿਆ ਰੈਡੀ। ਕਦੀ ਕਦੀ ਮੈਂ ਆਪ ਵੀ ਇਸ ਤਰੀਕੇ ਨਾਲ ਬਣਾ ਕੇ ਖਾ ਲੈਂਦੀ ਹਾਂ ਔਰ ਕਦੀ ਕਦੀ ਗੁਰਸ਼ੀਨ ਨੂੰ ਵੀ ਬਣਾ ਕੇ ਦੇ ਦਿੰਦੀ ਹਾਂ। ਕਾਫੀ ਹੈਲਦੀ ਹੁੰਦਾ। ਪਤਾ ਕੀ ਗੱਲ ਆ, ਡੇਲੀ ਅਗਰ ਤੁਸੀਂ ਬੱਚੇ ਨੂੰ ਤਿੰਨ ਟਾਈਮ ਰੋਟੀ ਦਓਗੇ ਨਾ, ਬੱਚਾ ਬਿਲਕੁਲ ਫੈਡਅਪ ਹੋ ਜਾਊਗਾ, ਰੋਟੀ ਵੀ ਉਹ ਫਿਰ ਚੰਗੀ ਤਰੀਕੇ ਨਾਲ ਖਾਂਦਾ ਨਹੀਂ ਆ। ਕੁਛ ਇਸ ਤਰੀਕੇ ਨਾਲ ਨਾ ਹਲਕੀਆਂ ਫੁਲਕੀਆਂ ਚੀਜ਼ਾਂ ਬਣਾ ਕੇ ਦੇ ਦਿਆ ਕਰੋ, ਬੱਚੇ ਨਾ ਫਿਰ ਲਾਲਚ ਦੇ ਵਿੱਚ ਕੁਛ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਖਾ ਲੈਂਦੇ ਆ। ਸੋ ਬ੍ਰੇਕਫਾਸਟ ਤਾਂ ਬਣ ਕੇ ਹੋ ਚੁੱਕਿਆ ਰੈਡੀ, ਬਸ ਹੁਣ ਗੁਰਸ਼ੀਨ ਨੂੰ ਫਟਾਫਟ ਖਿਲਾ ਦਾਂਗੀ। ਉਹ ਨਾ ਬ੍ਰੇਕਫਾਸਟ ਰੈਡੀ ਕਰਨ ਤੋਂ ਬਾਅਦ ਗੁਰਸ਼ੀਨ ਨੂੰ ਮੈਂ ਪਲੇਟ ਰੱਖ ਕੇ ਆ ਗਈ ਸੀਗੀ। ਤੁਸੀਂ ਦੇਖ ਸਕਦੇ ਆ ਮੇਰੇ ਆਉਣ ਤੋਂ ਪਹਿਲਾਂ ਹੀ ਉਹਨੇ ਖਾਣਾ ਸਟਾਰਟ ਕਰ ਦਿੱਤਾ। ਤੁਸੀਂ ਇੱਥੋਂ ਹੀ ਆਈਡੀਆ ਲਗਾ ਸਕਦੇ ਹੋ ਕਿ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਖਾਣੀਆਂ ਕਿੰਨੀਆਂ ਵਧੀਆ ਲੱਗਦੀਆਂ ਆ। ਬਟ ਹਾਂ, ਉਹਨੂੰ ਤੁਸੀਂ ਹੈਲਦੀ ਤਰੀਕੇ ਨਾਲ ਬਣਾ ਕੇ ਦੋਗੇ ਤਾਂ ਬੱਚਿਆਂ ਨੂੰ ਬਿਲਕੁਲ ਵੀ ਨੁਕਸਾਨ ਨਹੀਂ ਕਰੂਗਾ। ਬਸ ਗੁਰਸ਼ੀਨ ਨੂੰ ਖਾਣਾ ਖਵਾਉਣ ਤੋਂ ਬਾਅਦ ਮੈਂ ਆ ਗਈ ਸੀਗੀ। ਗੁਰਸ਼ੀਨ ਨੂੰ ਖਾਣਾ ਖਵਾਉਣ ਵੇਲੇ ਮੈਂ ਦਸ ਪੰਦਰਾਂ ਮਿੰਟ ਮੈਂ ਲਗਾ ਦਿੰਦੀ ਹੁੰਦੀ ਹਾਂ, ਕਈ ਵਾਰ ਮੇਰਾ ਜ਼ਿਆਦਾ ਵੀ ਟਾਈਮ ਲੱਗ ਜਾਂਦਾ। ਇਸੇ ਬਹਾਨੇ ਮੈਂ ਉਹਦੇ ਨਾਲ ਟਾਈਮ ਸਪੈਂਡ ਵੀ ਕਰ ਲੈਂਦੀ, ਨਾਲੇ ਸਾਡੀਆਂ ਗੱਲਾਂ ਬਾਤਾਂ ਵੀ ਹੋ ਜਾਂਦੀਆਂ ਨੇ, ਨਾਲੇ ਨਾ ਮੇਰਾ ਟਾਈਮ ਪਾਸ ਹੋ ਜਾਂਦਾ ਗੁਰਸ਼ੀਨ ਦੇ ਨਾਲ। ਬਸ ਉਸ ਤੋਂ ਬਾਅਦ ਮੈਂ ਬੈੱਡਰੂਮ ਦੇ ਵਿੱਚ ਆ ਗਈ ਸੀ, ਹਲਕੀ ਫੁਲਕੀ ਬਸ ਇੱਥੇ ਕਲੀਨਿੰਗ ਕਰਨ ਵਾਲੀ ਸੀ, ਉਹ ਕਰ ਲੂੰਗੀ। ਬੈੱਡਸ਼ੀਟ ਨੂੰ ਵੀ ਮੈਂ ਚੰਗੀ ਤਰੀਕੇ ਨਾਲ ਝਾੜ ਕੇ ਵਿਛਾ ਲਾਂਗੀ। ਚਲਿਏ ਫਿਰ ਨਾਲ ਨਾਲ ਆਪਾਂ ਪਹਿਲੇ ਵਾਲੇ ਟੌਪਿਕ ਤੇ ਵੀ ਆ ਜਾਂਦੇ ਹਾਂ। Everything is possible. Possible ਤਾਂ ਹੈ ਦੁਨੀਆ ਵਿੱਚ ਸਭ ਕੁਝ ਕਰਨਾ, ਬਸ ਇੱਕ ਇੱਛਾ ਸ਼ਕਤੀ ਦੀ ਜ਼ਰੂਰਤ ਆ ਔਰ ਜ਼ਰੂਰਤ ਇਹ ਸਹੀ ਪਲੈਨਿੰਗ ਕਰਨ ਦੀ। ਛੋਟੀ ਜਿਹੀ ਹੈਬਿਟਸ ਆ, ਬਹੁਤ ਹੈਲਪਫੁਲ ਹੁੰਦੀ ਆ ਇਹ ਸਾਰੇ ਕੰਮ ਕਰਨ ਨੂੰ। ਸਿਰਫ ਸਾਡੇ ਪੰਜ ਮਿੰਟ ਹੀ ਸਮੇਂ ਲੱਗਦਾ ਆ, ਕੋਸ਼ਿਸ਼ ਕਰੋ ਉਸੇ ਟਾਈਮ ਉਸ ਕੰਮ ਨੂੰ ਫਿਨਿਸ਼ ਕਰ ਦਿਓ। ਮੇਰੀ ਵੀ ਆਦਤ ਪਹਿਲਾਂ ਇੱਦਾਂ ਦੀ ਬਿਲਕੁਲ ਵੀ ਨਹੀਂ ਸੀ ਔਰ ਨਾ ਜਿਹੜਾ ਵੀ ਕੰਮ ਪੰਜ ਮਿੰਟ ਤੋਂ ਘੱਟ ਵਾਲੇ ਹੁੰਦੇ ਸੀ ਨਾ, ਉਹਨੂੰ ਮੈਂ ਸਭ ਤੋਂ ਪਹਿਲਾਂ ਉਸੇ ਟਾਈਮ ਕਰ ਦਿੰਦੀ ਸੀ ਔਰ ਨਾ ਇਹਦੇ ਨਾਲ ਛੋਟਾ ਛੋਟਾ ਜਿਹੜਾ ਸਾਡਾ ਬਹੁਤ ਸਾਰਾ ਟਾਈਮ ਵੀ ਬਚ ਜਾਂਦਾ ਸੀ। ਕਾਫੀ ਵਲੋਗ ਦੇ ਵਿੱਚ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਸ਼ੇਅਰ ਕੀਤੀਆਂ ਹੋਈਆਂ ਆ। ਜਿਵੇਂ ਛੋਟੇ ਬੱਚੇ ਨੂੰ ਜਿਸ ਤਰੀਕੇ ਦੇ ਕੰਮ ਵਿੱਚ ਤੁਸੀਂ ਢਾਲੋਗੇ, ਉਸੇ ਤਰੀਕੇ ਦੇ ਉਹ ਬਣ ਜਾਣਗੇ।
ਬੱਚਿਆਂ ਨੂੰ ਵੀ ਇੰਡੀਪੈਂਡੈਂਟ ਬਣਾਉਣਾ ਜ਼ਰੂਰੀ ਆ ਔਰ ਨਾ ਇੱਕ ਛੋਟੀ ਜਿਹੀ ਹੈਬਿਟ ਸਾਨੂੰ ਖੁਦ ਨੂੰ ਵੀ ਡਿਵੈਲਪਮੈਂਟ ਕਰਨੀ ਚਾਹੀਦੀ ਆ। ਜਿਹੜੀ ਚੀਜ਼ ਤੁਸੀਂ ਜਿੱਥੋਂ ਚੱਕਦੇ ਨਾ, ਉੱਥੇ ਦੁਬਾਰਾ ਰੱਖਣ ਦੀ ਹੈਬਿਟਸ ਵੀ ਜ਼ਰੂਰ ਪਾਓ, ਕਿਉਂਕਿ ਤੁਹਾਨੂੰ ਦੇਖ ਦੇਖ ਕੇ ਤੁਹਾਡੇ ਬੱਚੇ ਵੀ ਡੇਲੀ ਕੁਛ ਨਾ ਕੁਛ ਸਿੱਖਦੇ ਰਹਿੰਦੇ ਔਰ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਜਿਵੇਂ ਛੋਟੇ ਬੱਚੇ ਸਕੂਲ ਤੋਂ ਆ ਚੁੱਕੇ, ਉਹਨਾਂ ਦੀ ਹੈਬਿਟ ਜ਼ਰੂਰ ਪਾਓ, ਆਪਣੇ ਸ਼ੂਜ਼ ਉਤਾਰ ਕੇ ਸ਼ੂਜ਼ ਰੈਕ ਵਿੱਚ ਰੱਖਣਾ, ਹਨਾ। ਔਰ ਜਿਵੇਂ ਆਪਣਾ ਜਿਹੜਾ ਲੰਚ ਬਾਕਸ ਉਹ ਲੈ ਕੇ ਜਾਂਦੇ, ਆਪਣੇ ਟਿਫਨ ਨੂੰ ਕੱਢ ਕੇ ਸਿੰਕ ਏਰੀਏ ਦੇ ਵਿੱਚ ਰੱਖਣਾ, ਆਪਣੇ ਬੈਗ ਨੂੰ ਆਪਣੀ ਜਗ੍ਹਾ ਤੇ ਰੱਖਣਾ। ਇਹ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੇ ਬੱਚਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਔਰ ਨਾ ਫਿਰ ਮੈਟਰ ਇਹ ਨਹੀਂ ਕਰਦਾ ਕਿ ਤੁਹਾਡਾ ਬੱਚਾ ਛੋਟਾ ਆ ਜਾਂ ਬੜਾ ਆ, ਗਰਲ ਆ ਜਾਂ ਬੁਆਏ, ਇੱਥੇ ਤਾਂ ਬਿਲਕੁਲ ਵੀ ਇਹ ਚੀਜ਼ ਮੈਟਰ ਨਹੀਂ ਕਰਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬੱਚੇ ਨੂੰ, ਗਰਲ ਔਰ ਬੁਆਏ ਨੂੰ, ਦੋਨਾਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਆ। ਔਰ ਜ਼ਰੂਰੀ ਨਹੀਂ ਆ ਕਿ ਹਰ ਇੱਕ ਚੀਜ਼ ਤੁਸੀਂ ਮਤਲਬ ਬੱਚਿਆਂ ਨੂੰ ਇੱਦਾਂ ਇਹ ਸਿਖਾ ਦੇਵੋ ਕਿ ਤੁਸੀਂ ਸਾਡੇ 'ਤੇ ਹੀ ਡਿਪੈਂਡ ਰਹੋ। ਕਈ ਵਾਰ ਨਾ ਮਜਬੂਰੀ ਹੋ ਜਾਂਦੀ, ਆਪਾਂ ਨੂੰ ਐਮਰਜੈਂਸੀ ਕਿਤੇ ਜਾਣਾ ਪੈ ਜਾਂਦਾ ਆ, ਔਰ ਬੱਚਿਆਂ ਨੂੰ ਇਸ ਤਰੀਕੇ ਤੱਕ ਸਮਝਾ ਕੇ ਰੱਖੋ ਕਿ ਉਹ ਛੋਟੀਆਂ-ਛੋਟੀਆਂ ਚੀਜ਼ਾਂ ਆਪਣੀਆਂ ਖੁਦ ਕਰਨੀਆਂ ਸਿੱਖ ਜਾਣ। ਜਦੋਂ ਬੱਚੇ ਛੋਟੇ ਹੁੰਦੇ ਆ ਨਾ, ਸਾਡਾ ਮਤਲਬ ਸਭ ਤੋਂ ਜ਼ਿਆਦਾ ਜਿਹੜਾ ਟਾਈਮ ਆ ਉਹ ਕਿਚਨ ਦੇ ਵਿੱਚ ਹੀ ਨਿਕਲ ਜਾਂਦਾ ਆ, ਕਿਉਂਕਿ ਬੱਚੇ ਜਿਹੜੇ ਛੋਟੇ ਹੁੰਦੇ ਨਾ, ਉਹਨਾਂ ਨੂੰ ਭੁੱਖ ਵੀ ਤਾਂ ਬਹੁਤ ਜ਼ਿਆਦਾ ਲੱਗਦੀ, ਕਿਉਂਕਿ ਉਹ ਐਕਟੀਵਿਟੀ ਵੀ ਬਹੁਤ ਜ਼ਿਆਦਾ ਕਰਦੇ ਆ ਔਰ ਬੱਚਿਆਂ ਦੀ ਫਰਮਾਇਸ਼ ਵੀ ਬਹੁਤ ਜ਼ਿਆਦਾ ਹੁੰਦੀ ਆ। ਅਗਰ ਨਾ ਪੋਸੀਬਲ ਹੋਵੇ ਤਾਂ ਕੁਛ ਇੱਦਾਂ ਦੀਆਂ ਚੀਜ਼ਾਂ ਮਤਲਬ ਪਹਿਲੇ ਤੋਂ ਹੀ ਖੁਦ ਘਰੇ ਬਣਾ ਕੇ ਤੁਸੀਂ ਰੱਖ ਸਕਦੇ ਹੋ, ਔਰ ਨਾ ਜਿਹੜਾ ਹੈਲਦੀ ਵੀ ਹੋਵੇ, ਜਿਵੇਂ ਮਖਾਣਾ, ਮੂੰਗਫਲੀ ਨੂੰ ਰੋਸਟ ਕਰਕੇ ਰੱਖ ਸਕਦੇ ਹੋ, ਔਰ ਨਾ ਕੁਛ ਰੈਡੀਮੇਡ ਮਤਲਬ ਚੀਜ਼ਾਂ ਥੋੜ੍ਹੀਆਂ ਬਹੁਤ ਘਰ ਰੱਖ ਸਕਦੇ ਹੋ, ਜਿਵੇਂ ਬ੍ਰੈਡ ਵਗੈਰਾ ਹੋ ਗਿਆ, ਮਸਾਲਾ ਓਟਸ ਵਗੈਰਾ, ਔਰ ਨਾ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਘਰ ਵਿੱਚ ਹੀ ਰੱਖਣੀਆਂ ਪੈਂਦੀਆਂ ਨੇ ਬੱਚਿਆਂ ਕਰਕੇ। ਰੂਮ ਵਗੈਰਾ ਸੈੱਟ ਕਰਨ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਮੈਂ ਨਾ ਕੁਛ ਆਪਣਾ ਔਨਲਾਈਨ ਸਮਾਨ ਮੰਗਵਾਇਆ ਸੀ ਬਲਿੰਕਿਟ ਤੋਂ, ਮਤਲਬ ਮੇਰਾ ਕੁਛ ਗਰੋਸਰੀ ਦਾ ਥੋੜ੍ਹਾ ਬਹੁਤਾ ਸਮਾਨ ਖਤਮ ਹੋ ਗਿਆ ਸੀਗਾ। ਔਰ ਨਾ ਮੈਂ ਕਦੀ ਵੀ ਹਸਬੈਂਡ 'ਤੇ ਡਿਪੈਂਡ ਨਹੀਂ ਰਹਿੰਦੀ ਕਿ ਉਹ ਕੰਮ ਤੋਂ ਆਉਣਗੇ ਫਿਰ ਮੈਨੂੰ ਸਮਾਨ ਲਿਆ ਕੇ ਦੇਣਗੇ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਮੇਸ਼ਾ ਜਿੰਨਾ ਵੀ ਮੇਰੇ ਕੋਲ ਹੋ ਸਕੇ ਮੈਂ ਔਨਲਾਈਨ ਸਮਾਨ ਆਪਣਾ ਪਰਚੇਸ ਕਰ ਲਵਾਂ। ਕਈ ਵਾਰ ਜਿੱਦਾਂ ਰਾਤ ਨੂੰ ਉਹ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਆ ਆਉਣ ਵਿੱਚ, ਅਤੇ ਉਸ ਵੇਲੇ ਨਾ ਸ਼ੋਪ ਵਗੈਰਾ ਕਾਫੀ ਬੰਦ ਹੋ ਜਾਂਦੀਆਂ ਨੇ, ਸਮਾਨ ਵਗੈਰਾ ਆਪਾਂ ਨੂੰ ਨਹੀਂ ਮਿਲਦਾ। ਸੋ ਮੈਂ ਨਾ ਅੱਜ ਸਵੇਰੇ ਅਰਲੀ ਉੱਠ ਕੇ, ਜਿੱਦਾਂ ਛੇ ਕੁ ਵਜੇ ਉੱਠ ਕੇ ਮੈਂ ਸਮਾਨ ਔਡਰ ਕਰ ਦਿੱਤਾ ਸੀ ਬਲਿੰਕਿਟ ਤੋਂ, ਔਰ ਨਾ ਅੱਠ ਤੋਂ ਨੌ ਮਿੰਟ ਦੇ ਵਿੱਚ ਵਿੱਚ ਸਾਡੇ ਕੋਲ ਸਮਾਨ ਆ ਜਿਹੜਾ ਅੱਜ ਕੱਲ੍ਹ ਮਿਲ ਜਾਂਦਾ ਆ। ਔਨਲਾਈਨ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਪਰਚੇਸ ਕਰਦੇ ਹੀ ਆ। ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਕੁਛ ਚੀਜ਼ਾਂ ਆਪਣੀਆਂ ਖੁਦ ਕਰਨੀਆਂ ਵੀ ਸਿੱਖਿਆ ਕਰੋ, ਸਾਰੀਆਂ ਚੀਜ਼ਾਂ ਹਸਬੈਂਡ 'ਤੇ ਡਿਪੈਂਡ ਨਾ ਰਿਹਾ ਕਰੋ ਕਿ ਹਸਬੈਂਡ ਆਉਣਗੇ ਜਾਂ ਫਿਰ ਆਹ ਚੀਜ਼ ਕਰਨਗੇ। ਮੈਂ ਵੀ ਬਸ ਇੱਦਾਂ ਹੀ ਕੋਸ਼ਿਸ਼ ਕਰਦੀ ਹੁੰਦੀ ਕੁਛ ਕੁਛ ਚੀਜ਼ਾਂ ਆਪਣੇ ਆਪ ਕਰਨ ਦੀਆਂ। ਸਵੇਰ ਦਾ ਬਸ ਥੋੜ੍ਹਾ ਜਿਹਾ ਸਮਾਨ ਤਾਂ ਮੈਂ ਯੂਜ਼ ਕਰ ਲਿਆ ਸੀ ਲਿਫਾਫੇ ਵਿੱਚੋਂ ਕੱਢ ਕੇ। ਹੁਣ ਮੈਂ ਸੋਚਿਆ ਆਪਣੇ ਕੰਟੇਨਰ ਚਾਹ ਪੱਤੀ ਵਾਲੇ ਔਰ ਨਾ ਚੀਨੀ ਵਾਲੇ ਜਿਹੜੇ ਕੰਟੇਨਰ ਆ ਰਾਤੀ ਵਾਸ਼ ਕਰਕੇ ਰੱਖ ਦਿੱਤੇ ਸੀਗੇ, ਮੈਂ ਕਿਹਾ ਨਾਲ ਨਾਲ ਹੁਣ ਕਿਚਨ ਦੇ ਵਿੱਚ ਖੜ੍ਹੀ ਤਾਂ ਹੋਈ ਆ, ਇਹਨਾਂ ਨੂੰ ਵੀ ਮੈਂ ਰੀਫਿਲ ਕਰ ਲੈਂਦੀ ਹਾਂ ਔਰ ਮੇਰਾ ਕੰਮ ਖਤਮ ਹੋਵੇ, ਕਿਉਂਕਿ ਨਾ ਸ਼ਾਮ ਨੂੰ ਜਦੋਂ ਚਾਹ ਦਾ ਕੱਪ ਬਣਾਉਣਾ ਹੁੰਦਾ ਫਿਰ ਮੈਨੂੰ ਲਿਫਾਫਿਆਂ ਦੀਆਂ ਰਬੜਾਂ ਖੋਲ੍ਹਣੀਆਂ ਪੈਣੀਆਂ, ਫਿਰ ਮੈਨੂੰ ਸਮਾਨ ਯੂਜ਼ ਕਰਨਾ ਪੈਣਾ। ਇਸ ਕਰਕੇ ਲੱਗਦੇ ਸਾਰ ਇਹ ਵਾਲਾ ਕੰਮ ਵੀ ਮੈਂ ਨਾਲ ਫਿਨਿਸ਼ ਕਰ ਲਾਂਗੀ। ਟਾਈਮ ਜਿੰਨਾ ਮਰਜ਼ੀ ਘੱਟ ਹੋਵੇ ਫਿਰ ਵੀ ਆਪਣੇ ਲਈ ਟਾਈਮ ਜ਼ਰੂਰ ਕੱਢੋ। ਕਈ ਵਾਰ ਇੱਦਾਂ ਹੁੰਦਾ ਨਾ ਜਦੋਂ ਬੱਚੇ ਛੋਟੇ ਹੁੰਦੇ ਆ, ਵਾਲਾਂ ਵਿੱਚ ਕੰਘੀ ਕਰਨਾ ਵੀ ਭੁੱਲ ਜਾਂਦੇ ਆ, ਸ਼ੀਸ਼ੇ ਵਿੱਚ ਮੂੰਹ ਦੇਖਿਆ ਨੂੰ ਵੀ ਕਿੰਨੇ ਕਿੰਨੇ ਦਿਨ ਨਿਕਲ ਜਾਂਦੇ ਆ। ਇਹ ਗਲਤੀ ਨਾ ਕਰਿਆ ਕਰੋ। ਬੱਚੇ ਚਾਹੇ ਜਿੰਨੇ ਮਰਜ਼ੀ ਛੋਟੇ ਕਿਉਂ ਨਾ ਹੋਵੇ, ਆਪਣੀ ਸੈਲਫ ਕੇਅਰ ਜ਼ਰੂਰ ਕਰਿਆ ਕਰੋ। ਸੈਲਫ ਕੇਅਰ ਇੱਕ ਇੱਦਾਂ ਦੀ ਚੀਜ਼ ਆ ਨਾ ਕਿ ਜਿਹੜੀ ਸਾਨੂੰ ਸਟਰੈਂਥ ਵੀ ਦਿੰਦੀ ਆ ਔਰ ਨਾ ਦਿਨ ਭਰ ਦੇ ਉਤਰਾਅ ਚੜ੍ਹਾਅ ਨੂੰ ਵੀ ਹੈਂਡਲ ਕਰਨ ਦੀ। ਔਰ ਨਾ ਚਿਹਰੇ ਉੱਤੇ ਸਮਾਈਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਇੱਕ ਖੂਬਸੂਰਤ ਫੇਸ ਆ। ਜਦੋਂ ਮਤਲਬ ਬੱਚੇ ਤੁਹਾਡੇ ਛੋਟੇ ਹੁੰਦੇ ਆ ਨਾ, ਉਦੋਂ ਤੱਕ ਅਸੀਂ ਉਹਨਾਂ ਦੇ ਕੋਲ ਜਾਂ ਉਹਨਾਂ ਦੇ ਨਾਲ ਬਿਜ਼ੀ ਰਹਿੰਦੇ ਹਾਂ ਔਰ ਨਾ ਵਰਨਾ ਦੇਖਦੇ ਦੇਖਦੇ ਬੱਚੇ ਕਦੋਂ ਬੜੇ ਹੋ ਜਾਂਦੇ ਨੇ, ਸਾਨੂੰ ਪਤਾ ਵੀ ਨਹੀਂ ਲੱਗਦਾ ਔਰ ਫਿਰ ਨਾ ਅਸੀਂ ਬਾਅਦ ਵਿੱਚ ਇਕੱਲੇ ਹੋ ਜਾਂਦੇ ਹਾਂ। ਇਸੇ ਲਈ ਕਹਿੰਦੀ ਹੁੰਦੀ ਹਾਂ, ਜਿੰਨੇ ਵੀ ਖੂਬਸੂਰਤ ਤੁਹਾਡੇ ਪਲ ਹੁੰਦੇ ਆ, ਉਹਨਾਂ ਨੂੰ ਇੰਜੋਏ ਕਰਿਆ ਕਰੋ, ਆਪਣਾ ਖਿਆਲ ਰੱਖਿਆ ਕਰੋ, ਆਪਣੀ ਨੀਂਦ ਪੂਰੀ ਕਰਿਆ ਕਰੋ। ਜਦੋਂ ਅਸੀਂ ਆਪਣਾ ਖਿਆਲ ਰੱਖਦੇ ਹਾਂ ਨਾ, ਔਰ ਖੁਦ ਬਖੁਦ ਸਾਡੇ ਅੰਦਰ ਨਾ ਪਾਵਰ ਆ ਜਾਂਦੀ ਹੈ ਕਿ ਚੀਜ਼ਾਂ ਨੂੰ ਖੁਦ ਹੈਂਡਲ ਕਰ ਸਕੀਏ। ਔਰ ਹਾਂ, ਸਵੇਰ ਦਾ ਪੋਜ਼ਿਟਿਵ ਰੁਟੀਨ ਜਿਹੜਾ ਤੁਹਾਡਾ ਤੁਹਾਡੀ ਜ਼ਿੰਦਗੀ ਨੂੰ ਔਰ ਤੁਹਾਡੀ ਸੋਚ ਨੂੰ ਬਿਲਕੁਲ ਚੰਗੀ ਤਰੀਕੇ ਨਾਲ ਬਦਲ ਦਊਗਾ। ਇੱਕ ਵਾਰ ਇਹ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਅਪਲਾਈ ਜ਼ਰੂਰ ਕਰਕੇ ਦੇਖਿਓ।
ਚਲਿਏ ਫਿਰ ਅੱਜ ਦੀ ਵੀਡੀਓ ਦੀ ਕਰਦੇ ਹਾਂ ਇੱਥੇ ਹੀ ਐਂਡਿੰਗ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਲੱਗੀ ਹੋਵੇ, ਥੋੜੀ ਜਿਹੀ ਵੀ ਮੇਰੀ ਵੀਡੀਓ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਔਰ ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ, ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਲੋਕਾਂ ਨੂੰ ਮੋਟੀਵੇਸ਼ਨ ਮਿਲ ਸਕੇ। ਚਲਿਏ ਫਿਰ ਅਗਲੇ ਵਲੌਗ ਦੇ ਵਿੱਚ ਮਿਲੂੰਗੀ ਮੈਂ। Lots of love, the mommy life, take care and bye bye.